ਅਸੀਂ ਤੇ ਭਾਜੀ ਪਰਲੀ ਸਾਈਡ ਤੋਂ ਗੱਡੀ ਆ ਰਹੀ ਸੀ।
ਹਾਂਜੀ।
ਅਸੀਂ ਆਪਣੀ ਗੱਡੀ ਲੈ ਕੇ ਆਉਣ ਡਏ ਆ। ਅਸੀਂ ਵੇਖਿਆ ਵੀ ਇੱਥੇ ਵਿੱਚ ਫਸੇ ਆ ਤੇ ਕੋਈ ਲਾਗੇ ਲੱਗਣ ਨਹੀਂ ਡਿਆ।
ਹਾਂਜੀ। ਅੱਛਾ ਜੀ।
ਉਹ ਬੰਦੇ ਪਹਿਲਾਂ ਹੀ ਵਿਚਾਰੇ ਲਾਗੇ ਲੱਗਣ ਡਏ ਸੀ।
ਅੱਛਾ ਜੀ।
ਤੇ ਬਾਰੀ ਬੂਰੀ ਤੋੜ ਕੇ ਜਨਾਨੀ ਵਿਚਾਰੀ ਨੂੰ ਕੱਢਿਆ। ਇੱਕ ਉਹਦਾ ਹਸਬੈਂਡ ਸੀ ਘਰ ਵਾਲਾ, ਇੱਕ ਉਹਨਾਂ ਦਾ ਸ਼ਾਇਦ ਲੜਕਾ ਹੋਊਗਾ, ਉਹਦੇ ਵੀ ਗੰਭੀਰ ਸੱਟ ਲੱਗ ਗਈ ਤੇ ਜਿਹੜੀ ਜਨਾਨੀ ਸੀ ਵਿਚਾਰੀ ਉਹਦੀ ਗੁੰਮ ਹੋ ਗਈ ਤੇ ਸੱਜੀ ਲੱਤ ਜਿਹੜੀ ਆ ਪਿੰਨੀ ਤੋਂ ਟੁੱਟ ਗਈ।
ਅੱਛਾ ਜੀ। ਅੱਛਾ ਜੀ। ਹਾਂਜੀ। ਜੀ। ਅੱਛਾ ਜੀ। ਇਹ ਕਾਹਦੇ 'ਚ ਵੱਜੀ, ਕਾਹਦੇ 'ਚ ਭਾਜੀ ਗੱਡੀ?
ਫਿਰ ਉਹਨੂੰ ਬਾਹਰ ਆਹ ਕੰਟਰੇਲਰ ਚ ਵੱਜੀ ਜੀ।
ਅੱਛਾ ਜੀ। ਇਹ ਕੰਟੇਨਰ ਖੜਾ ਸੀਗਾ?
ਇਹਦੇ ਵਿੱਚ ਇਹ ਖੜਾ ਸੀਗਾ ਤੇ ਖੜੇ ਦੇ ਪਿੱਛੇ ਵੱਜ ਗਈ ਗੱਡੀ ਇਹ।
ਅੱਛਾ ਜੀ। ਅੱਛਾ ਜੀ।
ਤੇ ਫਿਰ ਹੁਣ ਜੀ ਵੇਖ ਲਓ, ਤਲੀਆਂ ਤੁਲੀਆਂ ਵਿਚਾਰੀਆਂ ਨੇ ਝੱਸ ਕੇ ਤੇ ਹੁਣ ਉਹਨਾਂ ਨੂੰ ਹਸਪੀਟਲ ਵਿਚਾਰਿਆਂ ਨੂੰ ਪਹੁੰਚਾਇਆ।
ਅੱਛਾ, ਐਂਬੂਲੈਂਸ ਆਈ ਸੀ, ਕਿੱਦਾਂ ਭੇਜਿਆ?
ਐਂਬੂਲੈਂਸ ਜੀ ਨਹੀਂ ਆਈ, ਪ੍ਰਾਈਵੇਟ ਗੱਡੀਆਂ ਵਿਚਾਰੀਆਂ ਨੇ ਲੈ ਕੇ ਗਏ।
ਅੱਛਾ ਜੀ। ਪੁਲਿਸ ਆ ਗਈ ਸੀ ਮੌਕੇ 'ਤੇ?
ਰੋਕ ਕੇ ਆਈ ਸੀ ਜੀ।
ਠੀਕ ਹੈ ਜੀ, ਠੀਕ ਆ। ਤੇ ਤੁਸੀਂ ਭਾਜੀ ਕਿੱਥੇ ਸੀ ਉਸ ਟਾਈਮ ਜਦੋਂ ਹਾਦਸਾ ਹੋਇਆ?
ਇਹ ਅਸੀਂ ਪਰਲੀ ਸਾਈਡ ਤੋਂ ਗੱਡੀ ਲੈ ਕੇ ਨਾ, ਮੈਂ ਆਖਣ ਡਿਆ ਵੀ ਗੱਡੀ ਵੇਖ ਵੱਜ ਗਈ ਕੋਈ ਤੇ ਜਾਂ ਵਿੱਚ ਫਸੇ ਆ ਵਿਚਾਰੇ, ਵੀ ਆਪਾਂ ਕੱਢਣ ਦੀ ਕੋਸ਼ਿਸ਼ ਕਰੀਏ, ਮੌਕੇ ਤੇ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ, ਸ਼ਾਇਦ ਮਾਲਕ ਕਿਰਪਾ ਕਰਦੇ।
ਅੱਛਾ ਜੀ। ਅੱਛਾ ਜੀ। ਬਿਲਕੁਲ।
ਪਰ ਅਸੀਂ ਜਦੋਂ ਇਹ ਮਾਲਕ ਨੇ ਕਿਰਪਾ ਕੀਤੀ ਜੀ, ਜਨਾਨੀ ਜਿਹੜੀ ਥੋੜ੍ਹੀ ਸਹਿਮ ਗਈ, ਉਹਨੂੰ ਪਾਣੀ ਪੂਣੀ ਵਿਚਾਰੀ ਨੂੰ ਪਿਆਇਆ ਤੇ ਇਹਨੇ ਜੀ ਪ੍ਰਾਈਵੇਟ ਗੱਡੀ ਤੋਂ ਬਾਹਰ ਕੇ ਵਿਚਾਰੇ ਨੂੰ ਹਸਪੀਟਲ।
ਜੀ। ਜੀ। ਪਤਾ ਕੁਛ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਪਤਾ ਨਹੀਂ ਭਾਈ, ਜਲੰਧਰ ਵਾਲੀ ਸਾਈਡ ਤੋਂ ਆਏ ਸੀ ਤੇ ਲੁਧਿਆਣਾ ਨੰਬਰ ਗੱਡੀ ਦਾ ਨੰਬਰ ਜੀ।
ਸੋ ਸਾਡੇ ਕੋਲ ਰੋਡ ਸਾਈਡ ਹਿਸਟਰੀ ਨਾਲ ਤਿੰਨ ਪੇਸ਼ੈਂਟ ਆਏ ਆ। ਰੋਡ ਸਾਈਡ ਉਹਨਾਂ ਦਾ ਹੋਇਆ ਸੀਗਾ ਐਕਸੀਡੈਂਟ ਨੀਅਰ ਜੀਟੀ ਰੋਡ, ਗੁਰਾਇਆ ਲਾਗੇ।
ਜੀ।
ਤੇ ਪੇਸ਼ੈਂਟ ਇੱਕ ਸੀਗਾ ਅਮਨਦੀਪ ਕੌਰ ਉਹਨਾਂ ਦੇ ਵਿੱਚੋਂ, ਜਿਹਨਾਂ ਦੀ ਮਤਲਬ ਬਰੋਡਡ ਸੀਗੇ ਉਹ, ਤੇ ਉਹਨਾਂ ਦਾ ਬੇਟਾ ਸੀਗਾ ਇੱਕ ਰਾਜਕੁਮਾਰ ਸਿੰਘ, ਜਿਹਦੇ ਹੈਡ ਇੰਜਰੀ ਆ, ਉਹਨੂੰ ਡੀਐਮਸੀ ਰੈਫਰ ਕਰਤਾ ਹੈ। ਤੇ ਇੱਕ ਉਹਨਾਂ ਦੇ ਵਿੱਚੋਂ ਉਹਨਾਂ ਦੇ ਹਸਬੈਂਡ ਸੀਗੇ ਮਨਿੰਦਰਪਾਲ ਸਿੰਘ, ਤੇ ਉਹਨਾਂ ਦੀ ਹਾਲਤ ਵੈਸੇ ਨਾ ਠੀਕ ਨੇ ਉਹ।
ਠੀਕ ਆ ਸਰ, ਕਿੱਥੋਂ ਬਿਲੋਂਗ ਕਰਦੇ ਸਰ ਇਹ?
ਇਹ ਸਰ ਲੁਧਿਆਣਾ ਡਿਸਟ੍ਰਿਕਟ, ਲੁਧਿਆਣਾ ਤੋਂ ਆ, ਮਾਡਲ ਟਾਊਨ ਲੁਧਿਆਣਾ।
ਤੇ ਆ ਕਿੱਧਰੋਂ ਰਹੇ ਸੀ ਸਰ ਇਹ?
ਇਹ ਕਹਿ ਰਹੇ ਆ ਕਿ ਜੋ ਸੁਣਨ ਚ ਆਇਆ ਕਿ ਅੰਮ੍ਰਿਤਸਰ ਤੋਂ ਆ ਰਹੇ ਸੀਗੇ।
ਅੰਮ੍ਰਿਤਸਰ।
ਤੇ ਸਰ FORTUNER ਗੱਡੀ ਸੀ ਇਹਨਾਂ ਦੀ, ਸਾਨੂੰ ਕਿਸੇ ਰਾਹਗੀਰ ਨੇ ਦੱਸਿਆ ਸੀ ਤੇ ਐਕਸੀਡੈਂਟ ਹੋਇਆ ਸੀ।
ਜੀ। ਜੀ।
ਜਦੋਂ ਸਾਡੇ ਜਾਣ ਤੋਂ ਪਹਿਲਾਂ ਉਹਨਾਂ ਨੇ ਬਾਹਰ ਕੱਢੇ ਹੋਏ ਸੀ। ਅਸੀਂ ਪ੍ਰਾਈਵੇਟ ਗੱਡੀ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ ਫਿਲੌਰ ਪਹੁੰਚਾਤਾ। ਦੋ ਇੰਜਰਡ ਹੋਏ ਆ।
ਠੀਕ ਆ।
ਇੱਕ ਲੇਡੀਜ਼ ਹੈਗੀ, ਇੱਕ ਉਹਨਾਂ ਦਾ ਬੇਟਾ ਹੈਗਾ।
ਠੀਕ ਆ ਸਰ, ਹੋਇਆ ਕਿੱਥੇ ਗਏ?
ਇਹ ਆਪਣੇ ਗੁਰਾਇਆ ਥਾਣੇ ਦੇ ਹੱਦ ਦੇ ਵਿੱਚ ਹੀ ਪੈਂਦਾ ਵਾ।
ਓਕੇ।
ਤੇ ਆਰਸੀ ਪਲਾਜ਼ਾ ਤੋਂ ਥੋੜਾ ਜਿਹਾ ਪਿੱਛੇ ਹੈ, ਗੁਰਾਇਆ ਵਾਲੀ ਸਾਈਡ।
ਥੋੜਾ ਜਿਹਾ ਪਿੱਛੇ। ਤੇ FORTUNER ਵੱਜੀ ਕਾ ਸਰ ਇਹ?
ਉਹ ਖੜਾ ਸੀ, ਟੈਂਕਰ ਸੀ ਉਹ।
ਨਹੀਂ, ਫਿਰ ਟੈਂਕਰ 'ਚ ਵੱਜੀ ਹੈ।
ਹਾਂਜੀ।
ਪਤਾ ਲੱਗਾ ਵੀ ਹੈ ਕਿੱਥੇ ਦੇ ਕੁਛ ਇਹ?
ਇਹ ਲੁਧਿਆਣੇ ਦੇ ਸੀ, ਬਾਕੀ ਐਡਰੈਸ ਦਾ ਪਤਾ ਕਰਦਾ ਹਾਂ।
ਓਕੇ। ਕਿਹੋ ਜਿਹੇ ਹਾਲਾਤ, ਕਿਹੋ ਜਿਹੇ ਸਰ ਇਹਨਾਂ ਦੇ?
ਹਸਪੀਟਲ ਹਾਲਾਤ ਡਾਕਟਰ ਸਾਹਿਬ ਹੀ ਦੱਸ ਸਕਦੇ ਜੀ।